ਲਓ ਜੀ, ਮੇਰੀਆਂ ਭੈਣਾਂ ਦੇ ਬਹੁਤ ਸਾਰੇ ਮੈਸੇਜ ਆ ਰਹੇ ਸੀ ਕਿ ਪਾਰਟੀ ਵੇਅਰ ਕੋਈ ਫੁੱਟਵੇਅਰ ਆਈਟਮਾਂ ਦਿਖਾਓ ਮੇਰੀਆਂ ਭੈਣਾਂ ਵਾਸਤੇ, ਬੀਬੀਆਂ ਵਾਸਤੇ, ਤੇ ਮੈਂ ਲੈ ਕੇ ਆ ਗਿਆ ਰਾਮਪੁਰੇ ਦੇ ਵਿੱਚ। ਕੀ ਹਾਲ ਆ ਬਾਊ ਜੀ?
ਬਹੁਤ ਵਧੀਆ ਜੀ।
ਤੇ ਰੇਟ ਦੱਸਿਓ ਇਹਨਾਂ ਦੇ। ਤੇ ਮੈਨੂੰ ਲੱਗਾ ਪਤਾ ਲੱਗਿਆ ਕਿ ਇਹਨਾਂ ਨੇ ਸੇਲ ਲਾਈ ਹੋਈ ਆ, ਜਾਣੀ ਕਿ ਰੂਟੀਨ ਹੀ ਆ, ਕੋਈ ਇਹ ਨਹੀਂ ਹੈਗਾ ਕਿ ਇੱਕ ਦਿਨ ਲਈ, ਦੋ ਦਿਨ ਲਈ, ਚਾਰ ਦਿਨ ਲਈ, ਪਰਮਾਨੈਂਟ ਆ ਨਾ।
ਪਰਮਾਨੈਂਟ ਪਰਮਾਨੈਂਟ ਸੇਲ, ਹਾਂਜੀ, ਪਰਮਾਨੈਂਟ ਜੀ।
ਤੇ ਇੱਕ ਇਹਨਾਂ ਦੇ ਰੇਟ ਆ ਜਿਹੜੇ ਉਹ ਸੌ ਰੁਪਏ ਤੋਂ ਚੱਲ ਕੇ ਢਾਈ ਸੌ ਰੁਪਏ ਦੀ ਖਤਮ ਹੋ ਜਾਂਦੇ ਨੇ।
ਹਾਂਜੀ, ਢਾਈ ਸੌ ਰੁਪਏ ਖਤਮ ਹੋ ਜਾਂਦੇ।
ਕੋਈ ਇਹ ਨਹੀਂ ਹੈਗਾ ਕਿ ਬਈ ਜੇ ਤੁਸੀਂ ਆ ਕੇ ਕਹਤਾ ਕਿ ਵਿਆਹ ਵਾਸਤੇ ਚਾਹੀਦੇ ਤਾਂ ਇਹੋ ਜਿਹੀ ਆਈਟਮ ਦਾ ਪੰਜ ਸੌ ਸੱਤ ਸੌ ਮੰਗ ਲੈਣਗੇ, ਹਨਾ। ਜਿਹੜੇ ਰੇਟ ਲੱਗੇ ਹੋਏ ਆ ਬਸ ਇੱਕੋ ਹੀ ਰੇਟ ਆ।
ਹਾਂਜੀ, ਨਹੀਂ ਜੀ, ਹਾਂ, ਫਿਕਸ ਰੇਟ ਹੈ ਜੀ।
ਲਓ ਜੀ, ਇਹਨਾਂ ਦੀ ਚੀਜ਼ ਵੈਰਾਈਟੀ ਵੀ ਦਿਖਾ ਦਿਓ ਸਾਨੂੰ ਤੇ ਇੱਕ ਰੇਟ ਦੱਸ ਦਿਓ।
ਆਹ ਦੇਖੋ ਜੀ, ਹੁਣ ਜੁੱਤੀ ਹੈ, ਪੰਜਾਬੀ ਜੁੱਤੀ ਹੈ ਜੀ।
ਠੀਕ ਹੈ ਜੀ।
ਇਹ 'ਚ ਦਸ ਰੰਗ ਪੰਦਰਾਂ ਰੰਗ ਆਪਣੇ ਕੋਲੇ ਘੱਟੋ, ਹਾਂ, ਦਸ ਦਸ ਰੰਗ ਹੈ ਜੀ।
ਅੱਛਾ, ਘੱਟੋ ਘੱਟ ਦਸ ਦਸ ਰੰਗ ਮਿਲ ਜਾਣਗੇ, ਪੰਦਰਾਂ ਰੰਗ। ਠੀਕ, ਇਹ ਦੋ ਸੌ ਰੁਪਏ ਦੀ ਦੇਣੀ ਹੈਗੀ।
ਆਹ ਦੋ ਸੌ ਰੁਪਏ ਦੇਵਾਂਗੇ ਜੀ, ਦੋ ਸੌ ਰੁਪਏ ਦੇਵਾਂਗੇ।
ਲਓ ਜੀ, ਇਹੋ ਜਿਹੀ ਆਈਟਮ ਨਾ ਤਾਂ ਬਾਜ਼ਾਰ 'ਚ ਮਿਲੇ, ਤੇ ਜੇ ਮਿਲ ਜਾਂਦੀ ਆ ਤਾਂ ਤੁਸੀਂ ਕਹਿ ਦਿੰਦੇ ਹੋ ਮੌਕੇ ਤੇ ਕਿ ਬਾਈ ਵਧੀਆ ਦਿਖਾ, ਤੇ ਅਗਲਾ ਉਹਦੀ ਸੂਈ ਧਰ ਦਿੰਦਾ ਹਨਾ, ਪੰਜ ਸੌ ਮੰਗ ਲੈਂਦੇ ਨੇ।
ਉਹਦੀ ਸੂਈ ਤਾਂ ਪੰਜ ਸੌ ਮੰਗ ਲੈਂਦੇ ਨੇਗੇ।
ਤੇ ਆਪਣੇ ਕੋਲੇ ਦੋ ਸੌ ਦਾ ਰੇਟ ਹੀ ਹੈ ਜੀ। ਤੇ ਇਹ 'ਚ ਪਤਾ ਕਿਵੇਂ ਲੱਗੂ ਕੋਈ ਗਾਹਕ ਆ ਗਿਆ ਕਿ ਆਹ ਕਿੰਨੇ ਕਿੰਨੇ ਵਾਲੀ ਵੈਰਾਈਟੀ ਪਈ ਆ?
ਹਾਂਜੀ, ਆਹ ਸਾਰੀ ਲਾਈਨ, ਇਹ ਸਾਰੀ ਲਾਈਨ, ਪਹਿਲੀ ਲਾਈਨ ਦੋ ਸੌ ਰੁਪਏ ਚ ਹੈ ਜੀ, ਐਂਡ ਤੱਕ ਦੋ ਸੌ ਰੁਪਏ ਦੀ ਆ।
ਅੱਛਾ, ਐਂਡ ਤੱਕ ਜਿਹੜਾ ਮਰਜ਼ੀ ਚੱਕ ਲਵੇ, ਸਾਰੀ ਦੋ ਸੌ ਦੀ ਵੈਰਾਈਟੀ ਹੈ ਚੋਂ।
ਆਹ ਦੇਖੋ,
ਹਲੇ ਬਈ ਵੀਰੇ ਬਣ ਕੇ ਖਿੱਚੀ ਆ ਕੰਮ ਤੇ ਦਿਖਾਈ ਚੱਲ ਵੀਡੀਓ।
ਆਹ ਦੋ ਸੌ ਰੁਪਏ ਦੀ ਹੈ ਜੀ
ਲੈ ਮੇਰੀਆਂ ਭੈਣਾਂ ਦੱਬ ਕੇ ਸ਼ੇਅਰ ਕਰੋ ਤੇ ਆਪਦੀਆਂ ਸਹੇਲੀਆਂ ਨੂੰ, ਭੈਣਾਂ ਨੂੰ, ਸਭ ਨੂੰ ਭੇਜੋ। ਤੇ ਇੱਕ ਵਾਰੀ ਵੀਡੀਓ ਆਪਾਂ ਚਲਾਉਣੇ ਹੀ ਸਾਰਾ ਰੇਟ ਦੱਸ ਦੇ, ਇੱਕ ਵਾਰੀ ਲੋਕੇਸ਼ਨ ਜ਼ਰੂਰ ਦੱਸਿਓ ਮਣੀ ਜੀ ਆਪਦੀ।
ਓਪਨ ਜੀ। ਆਹ ਸਾਰੀ ਦੋ ਸੌ ਰੁਪਏ ਚ ਹੈ ਜੀ।
ਰੇ ਲੋਕੇਸ਼ਨ ਦੱਸ ਦਿਓ ਕਿ ਆਪਾਂ ਹੈ ਕਿੱਥੇ, ਦੁਕਾਨ ਕਿੱਥੇ ਆਪਣੀ।
ਆਪਣੀ ਸ- ਜਿੰਦਲ ਮਾ- ਜਿੰਦਲ ਮਾਰਕ, ਕਪਲ ਦੀ ਹੱਟੀ, ਜਿੰਦਲ ਮਾਰਕੀਟ,
ਜਿੰਦਲ ਮਾਰਕੀਟ ਹੈ ਜੀ, ਨਿਊ ਮਾਰਕੀਟ ਜਦੋਂ ਐਂਟਰ ਹੁੰਨੇ ਆਗੇ ਟਰੰਕਾਂ ਵਾਲੀ ਗਲੀ ਵੱਜਦੀ ਆ ਨਾ, ਇਹ ਟਰੰਕ ਵਾਲੀ ਗਲੀ ਆ, ਲੋਕੇਸ਼ਨ ਵੀ ਪਾਈ ਹੋਈ ਆ।
ਟਰੰਕ ਵਾਲੀ ਗਲੀ। ਹਾਂਜੀ,
ਠੀਕ ਹੈ ਜੀ, ਕਪਲ ਦੀ ਹੱਟੀ।
ਕਪਲ ਦੀ ਹੱਟੀ।
ਤੇ ਆਹ ਲਓ ਜੀ, ਵੈਰਾਈਟੀ ਚੈੱਕ ਕਰ ਲਓ। ਤੇ ਆਹ ਬਾਊ ਜੀ, ਇਹਦਾ ਤਾਂ ਨਹੀਂ ਪੰਜ ਸੌ ਮੰਗਦੇ, ਇਹਦਾ ਵੀ ਦੋ ਸੌ ਰੁਪਿਆ।
ਨਹੀਂ ਜੀ, ਨਹੀਂ ਨਹੀਂ ਨਹੀਂ, ਦੋ ਸੌ ਰੁਪਏ ਜੀ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ, ਦੋ ਸੌ ਰੁਪਏ, ਕੋਈ ਨਾ ਨਾ ਵੱਧ ਨਹੀਂ ਲੈਂਦੇ, ਸਾਰੇ ਦੋ ਸੌ ਰੁਪਏ ਦੇਵਾਂਗੇ ਜੀ, ਦੋ ਸੌ ਰੁਪਏ ਜੀ।
ਅੱਛਾ, ਇਹਦੇ ਚੋਂ ਕਿਸੇ ਦਾ ਵੱਧ ਨਹੀਂ ਮੰਗਣਾ। ਆਹ ਲਓ ਜੀ, ਆਹ ਚੈੱਕ ਕਰ ਲਓ, ਦੋ ਸੌ ਰੁਪਏ ਦੀ ਵੈਰਾਈਟੀ। ਦੋ ਸੌ ਤੋਂ ਸਟਾਰਟ ਕਿੱਥੋਂ ਹੁੰਦਾ? ਸੌ ਰੁਪਏ ਤੋਂ।
ਉਹ ਸੌ ਰੁਪਏ ਬਾਥਰੂਮ ਚੱਪਲ ਜੀ,
ਠੀਕ ਹੈ ਜੀ, ਉਹ ਚੱਪਲ ਉਧਰ ਪਈ ਆ, ਚੈੱਕ ਕਰ ਲਓ ਜੀ।
ਆ ਵੀ ਦੋ ਸੌ ਰੁਪਏ ਜੀ ਜੀ।
ਪਾਰਟੀ ਵੇਅਰ ਆਈਟਮਾਂ ਨੇ ਸਿਰਫ ਹੀ ਦੋ ਦੋ ਸੌ ਰੁਪਏ ਦੇ ਵਿੱਚ। ਠੀਕ ਹੈ ਜੀ। ਆ ਲਓ, ਵੈਰਾਈਟੀ ਆਪਾਂ ਦਿਖਾਉਂਦੇ ਜਾਂਦੇ ਹੈਗੇ ਤੇ ਹਰ ਵਕਤ ਹੀ ਲੱਗੀ ਰਹਿੰਦੀ ਐ, ਤਾਂ ਨਹੀਂ ਹੈਗਾ ਕਸਟ।
ਆਹ ਦੇਖੋ ਜੀ। ਹਾਂਜੀ, ਹਰ ਪਰਮਾਨੈਂਟ ਜੀ, ਸੰਡੇ ਨੂੰ ਵੀ ਖੁੱਲੀ ਹੁੰਦੀ ਹੈ ਜੀ,
ਆ ਲਓ ਜੀ। ਅੱਛਾ ਠੀਕ ਹੈ ਜੀ। ਆਹ ਦੇਖੋ ਜੀ, ਤੁਸੀਂ ਆਪਾਂ ਕਹਿੰਦੇ ਕਿ ਰੰਗ ਇੱਕ ਆ ਜਾਂ ਲੋਟ ਦਾ ਕੋਈ ਨਹੀਂ, ਫਰੈਸ਼ ਦਾ ਸਟਾਕ ਆ ਸਾਰਾ।
ਕੋਈ ਲੋ ਫਰੈਸ਼ ਮਾਲ ਜੀ।
ਆਹ ਦੇਖੋ, ਤਿੰਨ ਤਿੰਨ ਰੰਗ ਤਾਂ ਤੁਹਾਨੂੰ ਦਿਖਾ ਵੀ ਦਿੱਤੇ ਹਨਾ। ਤੇ ਕੋਈ ਇਹ ਤਾਂ ਨਹੀਂ ਹੈਗਾ ਕਸਟਮਰ ਆ ਗਿਆ ਤੇ ਤੁਸੀਂ ਕਹੋ ਜੀ ਉਹ ਦੋ ਸੌ ਵਾਲਾ ਤਾਂ ਖਤਮ ਹੋ ਗਿਆ।
ਹਾਂ, ਨਹੀਂ ਜੀ, ਨਹੀਂ ਨਹੀਂ ਨਹੀਂ, ਪਰਮਾਨੈਂਟ।
ਅੱਛਾ, ਇਹ ਚੱਲਦਾ ਰਹਿੰਦਾ ਪਰਮਾਨੈਂਟ।
ਹਾਂਜੀ ਹਾਂਜੀ, ਲਓ।
ਠੀਕ ਹੈ ਜੀ। ਲਓ ਜੀ, ਕਿਤੇ ਇਹ ਰੈਂਡਮਲੀ ਚੱਕ ਕੇ ਦਿਖਾ ਰਹੇ ਆ, ਕੋਈ ਇਹ ਨਹੀਂ ਹੈਗਾ ਕਿ ਸਪੈਸ਼ਲ ਕੋਈ ਆਈਟਮਾਂ ਕੱਢੀਆਂ ਹੋਈਆਂ। ਦੇਖੋ, ਦੋ ਦੋ ਸੌ ਰੁਪਏ ਦੇ ਵਿੱਚ ਆਈਟਮਾਂ ਦੇਖੋ। ਠੀਕ ਹੈ ਜੀ। ਤੇ ਤੁਸੀਂ ਫਟਾਫਟ ਵਿਜ਼ਿਟ ਮਾਰਨਾ ਰਾਮਪੁਰਾ ਫੂਲ ਨਿਊ ਮਾਰਕੀਟ 'ਚ, ਟਰੰਕਾਂ ਵਾਲੀ ਗਲੀ ਦੇ ਵਿੱਚ। ਠੀਕ ਹੈ ਜੀ। ਆ ਲਓ, ਆਈਟਮਾਂ ਦਿਖਾ ਦਿਓ, ਆ ਦਿਖਾ ਦਿਓ ਆਈਟਮਾਂ।
ਹਾਂਜੀ,
ਤੇ ਮੈਨੂੰ ਐਂ ਲੱਗਦਾ ਬਾਊ ਜੀ ਪੰਜ ਸੱਤ ਮਹੀਨੇ ਤਾਂ ਇਹਨਾਂ ਨੂੰ ਕੁਝ ਹੁੰਦਾ ਹੀ ਨਹੀਂ ਹੋਣਾ ਆਪਾਂ।
ਕੁਛ ਵੀ ਨਹੀਂ ਹੁੰਦਾ ਜੀ, ਛੇ ਮਹੀਨੇ ਜਿਸ ਤਰ੍ਹਾਂ ਮਰਜ਼ੀ ਪਾ ਲਓ
ਹਾਂ, ਲਓ ਜੀ, ਤੇ ਆਹ ਆਈਟਮਾਂ ਚੈੱਕ ਕਰਾਇਓ। ਤੇ ਆਹ ਤਾਂ ਦੋ ਦੋ ਸੌ ਰੁਪਏ ਚ, ਇਹ ਮੈਨੂੰ ਲੱਗਦਾ ਗਲਤੀ ਨਾਲ ਤਾਂ ਨਹੀਂ ਰੱਖਤੀ, ਦੋ ਸੌ ਦੋ ਸੌ ਦੀ ਹੋਈ ਆ।
ਸਾਰੇ। ਨਹੀਂ ਜੀ, ਨਹੀਂ ਨਹੀਂ, ਬਸ ਦੋ ਸੌ ਰੁਪਏ ਵਿੱਚ ਵੇਚਾਂਗੇ। ਹਾਂਜੀ, ਦੋ
ਆਹ ਲਓ ਜੀ, ਆਈਟਮਾਂ ਦੇਖੋ ਦੋ ਦੋ ਸੌ ਰੁਪਏ ਚ।
ਸਾਰੇ ਦੋ ਸੌ ਰੁਪਏ ਦੇਵਾਂਗੇ ਜੀ।
ਠੀਕ ਹੈ ਜੀ, ਦੋ ਸੌ ਰੁਪਏ ਚ ਏਡੀ ਵੱਡੀ ਰੇਂਜ ਲੱਗੀ ਪਈ ਆ, ਤੇ ਫਿਰ ਇਸ ਤੋਂ ਬਾਅਦ ਤਾਂ ਢਾਈ ਸੌ ਚ ਕੀ ਵੇਚੋਗੇ?
ਹਾਂਜੀ, ਆਹ ਸਾਰੇ ਦੋ ਸੌ ਰੁਪਏ ਚ ਹੈ ਜੀ, ਸਭ ਦੋ ਸੌ ਰੁਪਏ ਚ ਜੀ।
ਢਾਈ ਸੌ ਆ ਸਾਰਾ ਦੋ ਦੋ ਸੌ ਚ। ਆਹ ਦੇਖੋ ਜੀ, ਆਹ ਲਓ, ਆਹ ਸਾਰੀਆਂ ਆਈਟਮਾਂ ਦੋ ਸੌ ਰੁਪਏ ਚ।
ਪੂਰੀ ਘੈਂਟ ਆਈਟਮਾਂ ਨੇ ਸਿਰਫ ਹੀ ਦੋ ਸੌ ਰੁਪਏ ਚ। ਤੇ ਇੱਧਰ ਜਿਹੜੀ ਆਹ ਲੱਗੀ ਹੋਈ ਹੈ ਜੀ,
ਆਹ ਲੈਣਾ ਜੀ ਦੋ ਸੌ ਰੁਪਏ, ਤੁਹਾਨੂੰ ਵਾਈਟ ਰੰਗ ਵੀ ਮਿਲੂਗਾ, ਤੁਹਾਨੂੰ ਪੀਚ ਰੰਗ ਵੀ ਮਿਲੂਗਾ, ਜਿਹੜਾ ਮਰਜ਼ੀ ਰੰਗ ਮੰਗੋ, ਸਾਰੇ ਰੰਗ ਤੁਹਾਨੂੰ ਕਲਰ ਮਿਲਣਗੇ।
ਆ ਲਓ। ਹੂੰ ਇਹ ਸਾਰੇ ਦੋ ਦੋ ਸੌ ਰੁਪਏ ਦੀ ਰੇਂਜ। ਤੇ ਜਿਹੜੀ ਇੱਧਰ ਚੱਲ ਪਿਆ ਜੀ?
ਇਹ ਹੁਣ ਜੀ ਢਾਈ ਸੌ ਰੁਪਏ ਚ ਹੈ ਜੀ।
ਅੱਛਾ, ਸਾਰਾ ਢਾਈ ਸੌ ਰੁਪਏ ਚ।
ਹਾਂ, ਬ੍ਰਾਈਡਲ ਹੈ ਜੀ, ਡਬਲ ਸੋਲ ਹੈ ਜੀ।
ਠੀਕ ਹੈ ਜੀ, ਆ ਵੀ ਢਾਈ ਸੌ ਰੁਪਏ ਚ।
ਹਾਂਜੀ ਹਾਂਜੀ, ਗਲਾਸ ਹੀਲ ਜੀ, ਬਿਲਕੁਲ ਨਵੀਂ ਆਈਟਮ, ਇਹ ਵੀ ਢਾਈ ਦੋ ਢਾਈ ਸੌ ਰੁਪਏ ਦੇ ਦਾਂਗੇ ਜੀ।
ਲਓ ਜੀ, ਠੀਕ ਹੈ ਜੀ। ਹੂੰ ਆ ਲਓ ਜੀ, ਚੈੱਕ ਕਰੋ। ਤੇ ਇਹਨਾਂ ਦੇ ਵਿੱਚ ਇਹ ਨਹੀਂ ਹੈਗਾ ਕਿ ਰੰਗ, ਕਲਰ, ਸਾਈਜ਼ ਤੁਹਾਨੂੰ ਸਾਰੇ ਮਿਲਣਗੇ।
ਕਲਰ ਬਹੁਤ ਹੈ ਜੀ ਇਹਦੇ ਵਿੱਚ ਜੀ,
ਚੈੱਕ ਕਰੋ ਜੀ, ਆ ਲਓ ਜੀ, ਚੈੱਕ ਕਰੋ।
ਸਾਰੇ ਮਿਲਣਗੇ ਸਾਈਜ਼ ਜੀ,
ਇਹ ਨਹੀਂ ਹੈਗਾ ਕਿ ਕੋਈ ਇੱਕ ਰੰਗ ਆ ਜਾਂ ਲੋਟ ਆ, ਕੋਈ ਫਰੈਸ਼ ਦਾ ਸਟਾਕ ਆ ਸਾਰਾ।
ਸਾਰਾ ਫਰੈਸ਼ ਸਟਾਕ ਹੈ ਜੀ।
ਤੇ ਸਿਰਫ ਢਾਈ ਸੌ ਰੁਪਏ ਦੇ ਵਿੱਚ ਇਸ ਤਰ੍ਹਾਂ ਦੀ ਪਾਰਟੀ ਵੇਅਰ ਆਈਟਮਾਂ ਨੇ ਤੇ ਇਹ ਢਾਈ ਸੌ ਰੁਪਏ 'ਚ ਮਿਲਣ ਵਾਲੀਆਂ ਨੇ। ਅੱਛਾ, ਢਾਈ ਸੌ ਰੁਪਏ 'ਚ ਐਂਡ ਹੀ ਕਰਤਾ ਬਸ।
ਹਾਂਜੀ, ਐਂਡ ਕਰਤਾ ਬਸ ਜੀ।
ਅੱਛਾ, ਕੋਈ ਇਹ ਨਹੀਂ ਪੰਜ ਸੌ ਨਹੀਂ ਮੰਗਣਾ, ਕੋਈ ਸੱਤ ਸੌ ਨਹੀਂ ਮੰਗਣਾ।
ਨਾ ਜੀ, ਨਾ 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 ਜੀ, ਢਾਈ ਸੌ ਰੁਪਏ ਸਾਰੀ ਜੀ।
ਆ ਲਓ, ਢਾਈ ਸੌ ਰੁਪਏ ਜੀ ਬਸ। ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇਕਰ ਲੋਕੇਸ਼ਨ ਦੀ ਕੋਈ ਦਿੱਕਤ ਆਉਂਦੀ ਆ, ਸਾਈਜ਼ ਜਿਹੜਾ ਮਰਜ਼ੀ ਲੈ ਲਓ, ਕੋਈ ਲੋਕੇਸ਼ਨ ਦੀ ਦਿੱਕਤ ਆਉਂਦੀ ਆ, ਪਹੁੰਚਣ 'ਚ ਦਿੱਕਤ ਆਉਂਦੀ ਆ, ਸਮਝਣ 'ਚ ਦਿੱਕਤ ਆਉਂਦੀ ਆ, ਤਾਂ ਫੋਨ ਲਾ ਲਓ, ਫੋਨ ਲਾ ਕੇ ਪਹੁੰਚ ਜਾਓ ਹਨਾ।
ਸਾਈਜ਼ ਜਿਹੜਾ ਮਰਜ਼ੀ ਲਵੋ, ਫੋਨ ਲਾ ਲਓ। ਹਾਂਜੀ ਹਾਂਜੀ,
ਤੁਹਾਨੂੰ ਮੁੰਡਾ ਜੇ ਨਿਊ ਮਾਰਕੀਟ 'ਚ ਐਂਟਰੀ ਤੇ ਖੜੇ, ਮੁੰਡਾ ਲੈ ਵੀ ਜਾਊ ਆ ਕੇ, ਕੋਈ ਦਿੱਕਤ ਨਹੀਂ। ਆ ਲਓ, ਤੇ ਸਿਰਫ ਢਾਈ ਸੌ ਰੁਪਏ ਦੀ ਆਈਟਮ ਆ।
ਢਾਈ ਸੌ ਰੁਪਏ 'ਚ ਜੀ।
ਆ ਲਓ ਜੀ, ਚੈੱਕ ਕਰੋ ਫਰੈਸ਼ ਦੇ ਵਿੱਚ।
ਸੈਂਡਲ ਵੀ ਢਾਈ ਸੌ 'ਚ ਦੇਵਾਂਗੇ ਜੀ।
ਅੱਛਾ, ਆ ਵੀ ਢਾਈ ਸੌ ਚ ਹੈ। ਤੇ ਦੁਕਾਨਦਾਰ ਸੱਤ ਸੌ, ਅੱਠ ਸੌ, ਛੇ ਸੌ ਮੰਗ ਕੇ ਉਦੋਂ ਬਾਅਦ ਚਾਰ ਸਾਢੇ ਚਾਰ ਸੌ, ਪੰਜ ਸੌ ਚ ਤਾਂ ਭੜਕਾਈ ਦਿੰਦੇ ਨੇ।
ਹਾਂਜੀ, ਬਾਜ਼ਾਰ 'ਚ ਛੇ ਸੌ ਰੁਪਏ ਦਾ ਜੀ ਮੰਗ ਕੇ। ਹਾਂਜੀ ਹਾਂਜੀ, ਆਪ ਹਾਂ, ਫਿਕਸ ਰੇਟ ਹੈ ਜੀ, ਢਾਈ ਸੌ ਰੁਪਏ ਦੇਵਾਂਗੇ ਜੀ।
ਕਿੰਨਾ ਕੁ ਘਟਾਵਾਂਗੇ ਆਪਾਂ? ਫਿਕਸ ਰੇਟ ਆ। ਲਓ ਜੀ, ਢਾਈ ਸੌ ਰੁਪਏ ਦੇ ਵਿੱਚ ਆ ਨਿਗਾਹ ਮਰਵਾ ਦੇ ਵੀਰ ਮੇਰਿਆ, ਢਾਈ ਸੌ ਰੁਪਏ ਦੇ ਵਿੱਚ ਆਈਟਮਾਂ ਦਿਖਾ ਦੇ।
ਆਹ ਦੇਖੋ ਜੀ, ਗਲਾਸ ਹੀਲ ਜੀ।
ਠੀਕ ਹੈ ਜੀ। ਅੱਛਾ, ਉਹਦੇ 'ਚ ਹੀ ਆ ਗਈ ਇਹ ਵੀ ਢਾਈ ਸੌ ਰੁਪਏ ਚ।
ਹਾਂਜੀ, ਇਹ ਸੈਂਡਲ ਆ ਗਏ ਜੀ, ਉਹ ਸਲੀਪਰ ਸੀਗਾ ਜੀ।
ਆ ਲਓ ਜੀ, ਤਾਂ ਘੱਟ ਵੱਧ ਕਰਨ ਦੀ ਲੋੜ ਨਹੀਂ ਪੈਣੀ ਤੁਹਾਨੂੰ।
ਹਾਂਜੀ,
ਤੇ ਢਾਈ ਸੌ ਰੁਪਏ ਚ ਪਹਿਲਾਂ ਹੀ ਰੇਟ ਬਹੁਤ ਅੱਧਾ ਕਰਤਾ ਹਨਾ।
ਅੱਧਾ ਕਰਤਾ। ਹਾਂਜੀ, ਬੈਲੀ ਵੀ ਤੁਹਾਨੂੰ ਉਹਨਾਂ ਨੇ ਢਾਈ ਸੌ ਚ ਦੇਵਾਂਗੇ ਜੀ ਆਪਾਂ, ਬੈਲੀ ਵੀ ਢਾਈ ਸੌ ਚ ਦੇਵਾਂਗੇ ਜੀ।
ਤੇ ਪੰਜ ਸੌ ਰੁਪਏ ਦੀਆਂ ਦੋ ਦਿਖਾ ਦਿਓ ਜੀ, ਦਿਖਾ ਦਿਓ। ਹੂੰ ਠੀਕ ਹੈ ਜੀ, ਇਹ ਵੀ ਢਾਈ ਸੌ ਰੁਪਏ ਦੀ ਆਈਟਮ ਆ।
ਹਾਂਜੀ, ਗਲਾਸ ਹੀਲ ਜੀ।
ਅੱਛਾ, ਇਹ ਵੀ ਗਲਾਸ ਹੀਲ ਆ ਗਈ। ਆ ਚੈੱਕ ਕਰ ਲਓ ਜੀ, ਪਾਰਟੀ ਵੇਅਰ, ਫੁੱਲੀ ਪਾਰਟੀ ਵੇਅਰ ਆਈਟਮਾਂ ਨੇ, ਸਿਰਫ ਹੀ ਢਾਈ ਸੌ ਰੁਪਏ ਦੀ।
ਹਾਂਜੀ, ਡਿਜ਼ਾਈਨ ਆਪਣੇ ਰੋਜ਼ ਆਉਂਦੇ ਆ ਜੀ,
ਠੀਕ ਹੈ ਜੀ, ਡੇਲੀ ਅਪਡੇਟ ਹੁੰਦੇ ਰਹਿੰਦੇ ਨੇ। ਆ ਲਓ ਜੀ, ਆ ਲਓ, ਚੈੱਕ ਕਰ ਲਓ, ਇਹ ਵੀ ਢਾਈ ਸੌ ਜੀ।
ਰੋਜ਼ ਡਿਜ਼ਾਈਨ ਆਉਂਦੇ ਆ ਆਪਣੇ ਕੋਲ ਜੀ।
ਅੱਛਾ, ਇਹ ਚ ਆਹ ਕਲਰ ਵੀ ਆ ਗਏ।
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਜੀ।
ਆ ਲਓ, ਠੀਕ ਹੈ ਜੀ, ਆ ਲਓ, ਚੈੱਕ ਕਰ ਲਓ, ਕੁਆਲਿਟੀ ਦੀ ਫੁੱਲ ਗਾਰੰਟੀ ਆ, ਪੂਰੀ ਘੈਂਟ ਆ, ਹਲਕਾ ਲਾਈਟ weight ਆ, ਚਾਹੇ ਸਾਰਾ ਦਿਨ ਪਾਈ ਰੱਖਿਆ। ਅੱਛਾ, ਕਲਰ ਤਾਂ ਸਾਰੇ ਹੀ ਲੱਗੇ ਪਏ ਨੇ ਇਹ ਚ।
ਹਾਂਜੀ,
ਆ ਵੀ ਕਲਰ ਆ, ਦੇਖੋ, ਚੈੱਕ ਕਰੋ, ਕਲਰ ਸਾਰੇ ਹੈਗੇ ਨੇ।
ਆਹ ਤਾਂ ਗੋਲਡਨ ਹੈਗੀ ਜੀ ਬ੍ਰਾਈਡਲ ਜੀ।
ਠੀਕ ਹੈ ਜੀ, ਤੇ ਇਹਦਾ ਰੇਟ ਚਾਰ ਪੰਜ ਸੌ, ਇਹ ਵੀ ਢਾਈ ਸੌ ਦੀ।
ਨਹੀਂ ਜੀ ਨਹੀਂ, ਢਾਈ ਸੌ ਰੁਪਏ ਜੀ। ਹਾਂਜੀ ਹਾਂਜੀ ਹਾਂਜੀ
ਅੱਛਾ, ਠੀਕ ਹੈ ਜੀ, ਵੈਰਾਈਟੀ ਜਿੰਨੀ ਵੀ ਲੱਗੀ ਹੋਈ ਆ, ਸੌ ਰੁਪਏ ਤੋਂ ਲੈ ਕੇ ਸੌ ਰੁਪਏ ਬਾਥਰੂਮ ਦੀ ਚੱਪਲ ਹੈ ਜਿਹੜੀ, ਉਹ ਸੌ ਰੁਪਏ ਦੀ ਆ।
ਹਾਂਜੀ
ਉਦੋਂ ਬਾਅਦ ਬਸ ਦੋ ਸੌ, ਢਾਈ ਸੌ, ਦੋ ਸੌ, ਢਾਈ ਸੌ, ਜਿੰਨੀ ਮਰਜ਼ੀ ਆਈਟਮ ਲੈ ਜਾਓ, ਦੋ ਸੌ, ਢਾਈ ਸੌ ਝੋਲੇ ਭਰਾ ਭਰਾ ਕੇ ਲੈ ਜਾਓ ਹਨਾ, ਤੇ ਪਾਈ ਚੱਲਿਓ ਸਾਰਾ ਸਾਲ।
ਹਾਂਜੀ।
ਤੇ ਆਈਟਮਾਂ ਦੇਖੋ, ਆਹ ਦੇਖੋ, ਇਹ ਨਹੀਂ ਹੈਗਾ ਕਿ ਡਿਸਪਲੇ ਹੋਈਆਂ ਹੋਈਆਂ, ਸਾਈਜ਼ ਕਲਰ ਸਾਰੇ ਲੱਗੇ ਪਏ ਨੇ। ਤੁਹਾਨੂੰ ਛੋਟਾ ਵੱਡਾ ਸਾਈਜ਼ ਕੋਈ ਚਾਹੀਦਾ, ਇਹਨਾਂ ਚੋਂ ਜਿਹੜੇ ਮਰਜ਼ੀ ਮਿਲ ਜਾਣਗੇ।
ਇੱਕ ਇਹਨਾਂ ਨੂੰ ਆਪਾਂ ਟੂੜੇ ਚੱਪਲ ਦੇਵਾਂਗੇ ਜੀ ਢਾਈ ਸੌ ਰੁਪਏ ਚ।
ਹੂੰ ਅੱਛਾ, ਇਹ ਤਾਂ ਕੰਪਨੀ ਦੀ ਆ ਗਈ ਜੀ।
ਇਹ ਕੰਪਨੀ ਟੂੜੇ ਦੀ ਹੈ ਜੀ।
ਅੱਛਾ, ਇਹ ਵੀ ਢਾਈ ਸੌ ਰੁਪਏ ਦੀ।
ਹਾਂਜੀ, ਸਾਢੇ ਚਾਰ ਸੌ, ਢਾਈ ਸੌ ਰੁਪਏ ਦੇਵਾਂਗੇ ਜੀ।
ਲੈ ਬਈ, ਇਹ ਇਹ ਤਾਂ ਤੁਸੀਂ ਹੰਡਾਈ ਚੱਲਿਓ, ਟੁੱਟਦੀ ਨਹੀਂ, ਇਹ ਸਿੱਟਣੀ ਪਊਗੀ ਹਨਾ, ਉਹ ਗੱਲ ਹੁੰਦੀ ਹੈ ਜਿਹੜੀ।
ਹਾਂਜੀ ਹਾਂਜੀ, ਉਹ ਗੱਲ ਹੈ ਜੀ। ਇਹਨਾਂ ਦੀ ਕਲਰ ਬਹੁਤ ਹੈ ਇਹਦੇ ਵਿੱਚ ਜੀ।
ਲਓ ਜੀ, ਕਲਰ ਇਹਦੇ ਚ ਬਹੁਤ ਨੇ, ਡਿਜ਼ਾਈਨ ਮੈਂ ਪਹਿਲਾਂ ਦੇਖ ਕੇ ਹਟਿਆ, ਕਲਰ ਡਿਜ਼ਾਈਨ ਬਹੁਤ ਪਏ ਆ, ਚੈੱਕ ਕਰ ਲਓ।
ਟੂਡੇ ਕੰਪਨੀ ਦੀ ਹੈ ਜੀ ਇਹ।
ਇਹ ਕੰਪਨੀ ਦੇ ਨੇ ਜੀ, ਪੂਲਾਈਟ ਦੇ ਨੇ, ਤੇ ਟੂਡੇ ਦੀ ਇਹ ਚੱਪਲ ਨੇ। ਤੇ ਸਿਰਫ ਹੀ ਇਹ ਢਾਈ ਸੌ ਰੁਪਏ ਦੀ ਆ।
ਢਾਈ ਸੌ ਰੁਪਏ ਹਾਂਜੀ।
ਤੇ ਉਹ ਬੱਚੇ ਦੀ ਆਈਟਮ ਵੀ ਆਪਣੇ ਕੋਲੇ ਜੀ।
ਬੱਚੇ ਦੀ ਸਾਰੀ ਹੁੰਦੀ ਹੈ ਜੀ, ਬੈਲੀ ਮਿਲ ਜੂ, ਸੈਂਡਲ ਮਿਲ ਜੂ।
ਹੂੰ, ਠੀਕ ਹੈ ਜੀ।
ਇੱਕ ਆਹ ਚੱਪਲ ਹੈ ਜੀ, ਬਾਥਰੂਮ ਚੱਪਲ ਸਾਡੇ ਕੋਲੇ ਬਾਜ਼ਾਰ 'ਚ ਦੋ ਸੌ ਚਾਲੀ ਰੁਪਏ ਦਾ, ਆਪਾਂ ਡੇਢ ਸੌ ਰੁਪਏ ਰੇਟ ਰੱਖਿਆ ਹੋਇਆ ਜੀ।
ਅੱਛਾ, ਆਪਣੇ ਕੋਲ ਡੇਢ ਸੌ ਰੁਪਏ ਦੀ ਆ ਇਹ।
ਕਲਰ ਜਿਹੜਾ ਮਰਜ਼ੀ ਲਾਓ, ਸਾਈਜ਼ ਜਿਹੜਾ ਮਰਜ਼ੀ ਲਓ, ਸਾਰੇ ਕਲਰ ਸਾਰੇ ਡਿਜ਼ਾਈਨ ਡੇਢ ਸੌ ਰੁਪਏ 'ਚ ਹੈ ਜੀ।
ਠੀਕ ਹੈ ਜੀ। ਆਹ ਸਾਰੇ ਕਲਰ ਪਏ ਆ ਨਾ ਲੱਗੇ ਹੋਏ ਨੇ। ਇਹ ਡੇਢ ਸੌ ਰੁਪਏ ਦੀ ਆ।
ਹਾਂਜੀ
ਤੇ ਬੱਚਿਆਂ ਦੀ ਤੇ ਲੇਡੀਜ਼ ਦੀ ਵੈਰਾਈਟੀ ਆਪਣੇ ਕੋਲੇ ਸਾਰੀ।
ਹਾਂਜੀ ਹਾਂਜੀ ਜੈਂਟਸ ਵੀ ਮਿਲ ਜਾਊ ਜੀ, ਜੈਂਟਸ ਸਪੋਰਟ ਸ਼ੂ ਜੀ।
ਲਓ ਜੀ, ਚੈੱਕ ਕਰ ਲਓ। ਜੈਂਟਸ ਦੇ ਮਿਲ ਜਾਣਗੇ, ਸਪੋਰਟਸ ਸ਼ੂਜ਼ ਜੈਂਟਸ ਦੇ ਮਿਲ ਜਾਣਗੇ।
ਹਾਂਜੀ,
ਲਓ ਜੀ, ਉਹ ਵੀ ਦਿਖਾਉਣੇ ਆਪਾਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ। ਤੇ ਇੱਧਰ ਦਿਖਾ ਦਿਓ, ਭੈਣਾਂ ਨੇ ਮੇਰੇ ਨੇ ਸ਼ਾਪਿੰਗ ਕਰਨੀ ਹੈ, ਇੱਧਰ ਆ ਜਾਣ ਦਿਓ। ਤੇ ਦਿਖਾ ਦਿਓ ਜੀ, ਇੱਧਰ ਹੋਰ ਵੈਰਾਈਟੀ ਦਿਖਾ ਦਿਓ, ਆਹ ਚੈੱਕ ਕਰ ਲਓ। ਤੇ ਇਹ ਕਿੰਨੇ ਕਿੰਨੇ ਦੀ ਹੈ ਜੀ?
ਇਹ ਡੇਢ ਸੌ ਰੁਪਏ ਦੀ ਜੀ।
ਅੱਛਾ, ਇਹ ਡੇਢ ਡੇਢ ਸੌ ਰੁਪਏ ਚ ਆ।
ਹਾਂਜੀ, ਆਹ ਚਾਈਨਾ ਸਲੀਪਰ ਆ ਵੀ ਡੇਢ ਸੌ ਰੁਪਏ 'ਚ ਜੀ,
ਠੀਕ ਹੈ ਜੀ। ਅੱਛਾ, ਇਹ ਮੰਨ ਲਓ ਬਾਜ਼ਾਰ ਚ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਐ ਮੰਗਦੇ ਆ ਨਾ, ਘੱਟੋ ਘੱਟ ਹੀ ਮੰਗ ਲੈਂਦੇ ਨੇ।
ਚਾਰ ਸੌ ਰੁਪਏ ਲੈਂਦੇ ਆ ਜੀ।
ਆਹ ਦੇਖੋ ਜੀ, ਤੇ ਆਹ ਵਾਲੀ ਆਹ ਮੇਰੇ ਘਰੇ ਗਈ, ਮੈਨੂੰ ਪਤਾ ਹੈਗਾ ਕਿ ਇਹ ਮਹਿੰਗੀ ਹੈਗੀ, ਪਰ ਅੱਛਾ ਢਾਈ ਸੌ ਰੁਪਏ ਦੀ ਆਪਣੇ ਕੋਲੇ।
ਇਹ ਵੀ ਡੇਢ ਸੌ ਰੁਪਏ 'ਚ ਜੀ। ਹਾਂਜੀ, ਇਹ 'ਚ ਇਹ 'ਚ ਚੌਦਾਂ ਪੰਦਰਾਂ ਡਿਜ਼ਾਈਨ ਆਏ ਆਪਣੇ ਕੋਲ ਇਹਦੇ 'ਚ ਜੀ। ਹਾਂ, ਆਪਾਂ ਡੇਢ ਹਾਂ ਡੇਢ ਸੌ ਰੁਪਏ 'ਚ ਜੀ, ਡੇਢ ਸੌ ਰੁਪਏ 'ਚ ਜੀ।
ਲਓ ਜੀ, ਆਹ ਡੇਢ ਸੌ ਦੀ, ਡੇਢ ਸੌ ਰੁਪਏ ਦੀ ਹੈ ਜੀ। ਤੇ ਆ ਕੇ ਜਦੋਂ ਮਰਜ਼ੀ ਲੈ ਜਿਓ, ਜੇ ਤੁਹਾਨੂੰ ਰੇਟ ਨਾ ਮਿਲੇ ਤਾਂ ਤੁਸੀਂ ਤਾਂ ਕਿਹੋ ਕਮੈਂਟ 'ਚ ਕਰਕੇ ਨਾ ਗੱਲ ਕਰਿਓ ਫਿਰ।
ਹਾਂਜੀ ਹਾਂਜੀ, ਇਹ 'ਚ ਵੀ ਡਿਜ਼ਾਈਨ ਬਹੁਤ ਹੈ ਜੀ, ਦਸ।
ਆਹ ਲਓ ਜੀ, ਆਹ ਚੈੱਕ ਕਰੋ, ਇਹ ਵੀ ਇੱਧਰ ਡੇਢ ਸੌ, ਡੇਢ ਸੌ ਇਹ ਵੀ। ਅੱਛਾ, ਇੱਧਰ ਸਾਰਾ ਡੇਢ ਸੌ ਲੱਗੀ ਹੋਈ ਆ ਬਾਈ।
ਹਾਂਜੀ, ਡੇਢ ਸੌ ਜੀ। ਹਾਂ, ਸਾਰਾ ਡੇਢ ਸੌ ਵਾਲਾ ਮਾਲ ਹੈ ਜੀ।
ਡੇਢ ਡੇਢ ਸੌ ਰੁਪਏ 'ਚ ਇਸ ਤਰ੍ਹਾਂ ਦੀ ਵੈਰਾਈਟੀ ਮਿਲ ਰਹੀ ਆ, ਉਹ ਵੀ ਨਿਊ ਮਾਰਕੀਟ ਦੇ ਵਿੱਚ। ਨਿਊ ਮਾਰਕੀਟ ਦਾ ਇੱਕ ਭੁਲੇਖਾ ਬਣਿਆ ਹੋਇਆ ਕਿ ਬਾਈ ਰੇਟ ਬਾਹਲੇ ਮਹਿੰਗੇ ਆ ਹਨਾ, ਤਾਂ ਮਹਿੰਗੇ ਨਹੀਂ ਹੈਗੇ।
ਟਰੰਕ ਵਾਲੀ ਗਲੀ ਜੀ। ਹਾਂ, ਟਰੰਕ ਵਾਲੀ ਗਲੀ ਜੀ।
ਤਾਂ ਇਸ ਤਰ੍ਹਾਂ ਦੇ ਦੁਕਾਨਦਾਰ ਵੀ ਬੈਠੇ ਜਿਹੜੇ ਰੇਟ ਟੂ ਰੇਟ ਚੀਜ਼ਾਂ ਵੇਚੀ ਜਾਂਦੇ ਨੇ। ਆਹ ਡੇਢ ਸੌ ਰੁਪਏ ਦੀ ਆਈਟਮ ਆ। ਤੇ ਉਦੋਂ ਗਾਹਾਂ ਆ ਜੀ ਆਪਾਂ ਦਿਖਾ ਦਈਏ ਬੱਚੇ ਨੂੰ।
ਬੱਚੇ ਦੀ ਬੈਲੀ ਆ ਗਈ ਜੀ, ਡੇਢ ਸੌ ਰੁਪਏ ਦੀ ਜੀ, ਡੇਢ ਸੌ ਰੁਪਏ ਦੀ ਜੀ।
ਹੂੰ, ਅੱਛਾ, ਡੇਢ ਡੇਢ ਸੌ ਰੁਪਏ ਦੀ ਆ। ਲਓ ਜੀ, ਇੱਕ ਤਾਂ ਝੰਜਟ ਮੁੱਕ ਗਿਆ ਕਿ ਵੱਧ ਘੱਟ ਕਰਨ ਵਾਲਾ ਕੰਮ ਨਹੀਂ ਗਿਆ, ਬਸ ਉਹ ਖਤਮ ਕਰਤਾ ਕਿ ਬਈ ਇਹ ਨਹੀਂ ਹੈਗਾ ਕਿ ਇਹਦਾ ਤਿੰਨ ਸੌ ਚਾਰ ਸੌ ਮੰਗ ਲਿਆ ਤੇ ਬਾਅਦ ਚੋਂ ਘਟਾ ਲਓ ਹਨਾ, ਇਸ ਤਰ੍ਹਾਂ ਦਾ ਕੰਮ ਨਹੀਂ।
ਨਾ, ਆਹ ਦੇਖੋ, ਡੇਢ ਸੌ ਰੁਪਏ ਦੀ ਬੱਚੇ ਦੀ ਬੈਲੀ ਜੀ।
ਹੂੰ, ਠੀਕ ਹੈ ਜੀ। ਅੱਛਾ, ਇਹ ਡੇਢ ਡੇਢ ਸੌ ਰੁਪਏ ਦੀ ਆਈਟਮ ਲੱਗੀ ਹੋਈ ਆ।
ਦੇਖੋ, ਜਿਹੜੇ ਇਸ ਤੋਂ ਵੱਡੀ ਆ ਜਾਂਦੀ ਆ, ਉਹ ਦੋ ਸੌ ਰੁਪਏ ਚ ਆ ਜਾਂਦੀ ਜੀ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਫਰੈਸ਼ ਸੋਲ ਜੀ, ਬਿਲਕੁਲ ਨਵੇਂ ਡਿਜ਼ਾਈਨ ਜੀ।
ਅੱਛਾ, ਇਹ ਸਿਰਫ ਦੋ ਸੌ ਰੁਪਏ ਚ।
ਇਹ ਦੋ ਸੌ ਰੁਪਏ ਚ ਜੀ।
ਬਈ ਇੱਕ ਗੱਲ ਵਧੀਆ ਕੀਤੀ ਕਿ ਭੈਣਾਂ ਮੇਰੀਆਂ ਨੂੰ ਕੋਈ ਘਟਾਉਣ ਵਧਾਉਣ ਵਾਲਾ ਕੰਮ ਨਾ ਰਿਹਾ ਕਿ ਇਹਦਾ ਐਵੇਂ ਤਿੰਨ ਸੌ ਮੰਗ ਲਿਆ, ਚਾਰ ਸੌ ਮੰਗ ਲਿਆ, ਮੇਰੀ ਭੈਣ ਕੋਈ ਕਹਿੰਦੀ ਹੈ ਕਿ ਜੀ ਫਿਰ ਮੈਂ ਢਾਈ ਸੌ ਦੇ ਦਿਆਂ, ਉਹਨਾਂ ਨਾਲੇ ਤਾਂ ਪੰਜਾਹ ਵੱਧ ਦੇ ਜਾਂਦੇ ਆ, ਨਾਲੇ ਖੁਸ਼ ਹੋ ਜਾਂਦੇ ਨੇ।
ਨਾ ਘਟਾਉਣ ਵਧਾਉਣ ਦੀ ਲੋੜ ਨਹੀਂ ਪੈਂਦੀ ਜੀ। ਹਾਂ ਹਾਂਜੀ ਹਾਂਜੀ, ਬਸ।
ਤੇ ਉਹ ਕੰਮ ਨਹੀਂ ਹੈਗਾ ਵੀਰ ਦਾ, ਇੱਕੋ ਹੀ ਰੇਟ ਦਾ ਕੰਮ ਆ।
ਇੱਕ ਤੁਹਾਨੂੰ ਹੋਰ ਨਵੀਂ ਆਈਟਮ ਦਿਖਾਉਣੇ ਆ।
ਹੂੰ,
ਇਹਦੇ ਬੱਚੇ ਦਾ ਸਪੋਰਟ ਸ਼ੂ ਆਪਣੇ ਕੋਲ ਜੀ, ਜਿਹੜੇ ਮਰਜ਼ੀ ਆਈਟਮ ਲਵੋ, ਦਸ ਡਿਜ਼ਾਈਨ ਇਹਦੇ ਚ ਆਪਣੇ ਕੋਲ, ਦੋ ਸੌ ਰੁਪਏ ਚ ਦੇਵਾਂਗੇ ਜੀ।
ਠੀਕ ਹੈ ਜੀ। ਬਹੁਤ ਪਿਆਰਾ ਸ਼ੂਜ਼ ਹੈਗਾ। ਅੱਛਾ, ਦੋ ਸੌ ਰੁਪਏ ਦਾ ਜੀ। ਠੀਕ ਹੈ ਜੀ।
ਹਾਂ, ਦੋ ਸੌ ਜੀ ਦੇਵਾਂਗੇ ਜੀ।
ਸਾਈਜ਼ ਕਿਹੜਾ ਕਿਹੜਾ ਮਿਲ ਜੂ ਇਹਦੇ ਚ?
ਸਾਈਜ਼ ਪੰਜ ਨੰਬਰ, ਛੇ ਨੰਬਰ, ਸੱਤ ਨੰਬਰ, ਅੱਠ ਨੰਬਰ, ਨੌਂ ਨੰਬਰ, ਗਿਆਰਾਂ ਨੰਬਰ ਜੀ, ਸਾਰੇ ਨੰਬਰ।
ਠੀਕ ਹੈ ਜੀ। ਅੱਛਾ, ਗਿਆਰਾਂ ਪੰਜ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਬੱਚੇ ਦੇ ਸ਼ੂਜ਼ ਮਿਲ ਜਾਣਗੇ, ਸਪੋਰਟਸ ਸ਼ੂਜ਼, ਤੇ ਇਸ ਤਰ੍ਹਾਂ ਦੇ ਵੀ ਮਿਲ ਜਾਣਗੇ ਕੈਜੂਅਲ।
ਹਾਂਜੀ, ਇਹਦੇ ਚੇਪੀ ਵਾਲੇ ਵੀ ਮਿਲੂਗਾ ਜੀ।
ਆਹ ਦੇਖੋ ਜੀ, ਤੇ ਸਿਰਫ ਹੀ ਦੋ ਸੌ ਰੁਪਈਆਂ ਦੇ ਆ, ਕੋਈ ਘੱਟ ਵੱਧ ਕਰਨ ਦੀ ਲੋੜ ਨਹੀਂ ਪੈਣੀ ਤੁਹਾਨੂੰ ਇਸ ਦੁਕਾਨ ਦੇ ਉੱਤੇ ਹਨਾ। ਤੇ ਬਹੁਤ ਹੂੰ ਅੱਛਾ ਜੀ।
ਇੱਕ ਆ ਨਵੀਂ ਆਈਟਮ ਆਈ ਹੈ ਜੀ ਗਲਾਸ ਹੀਲ ਚ, ਬਾਜ਼ਾਰ ਚ ਪੰਜ ਸੌ ਰੁਪਏ ਦਾ, ਆਪਾਂ ਢਾਈ ਸੌ ਰੁਪਏ ਚ ਦੇਵਾਂਗੇ ਜੀ, ਢਾਈ ਸੌ ਰੁਪਏ ਚ ਜੀ।
ਅੱਛਾ, ਆਪਣੇ ਕੋਲ ਢਾਈ ਸੌ ਰੁਪਏ ਚ। ਆਹ ਦੇਖੋ ਜੀ, ਪੂਰੀ ਘੈਂਟ ਗੱਲਬਾਤ ਆ, ਜੈਲੀ ਸੋਲ, ਗਲਾਸ ਸੋਲ ਕਹਿ ਦਈਏ ਇਹਨੂੰ, ਕੁਛ ਮਰਜ਼ੀ ਕਹਿ ਦਈਏ, ਤੇ ਪੂਰੀ ਘੈਂਟ ਗੱਲ ਹੈਗੀ।
ਹਾਂ ਦੇਖੋ,
ਆ ਦੇਖੋ, ਸਿਰਫ ਹੀ ਢਾਈ ਸੌ ਰੁਪਏ ਦਾ।
ਸਰਫ ਢਾਈ ਸੌ ਰੁਪਏ ਦੇਵਾਂਗੇ ਜੀ।
ਲਓ ਜੀ, ਢਾਈ ਸੌ ਰੁਪਏ ਦਾ, ਬਾਜ਼ਾਰ 'ਚ ਪੰਜ ਸੌ ਦਾ, ਤੇ ਇੱਥੇ ਪੰਜ ਸੌ ਦੇ ਪੰਜ ਸੌ ਦੇ ਦੋ ਲੈ ਜਿਓ।
ਬਿਲਕੁਲ ਨਵੀਂ ਆਈਟਮ ਆਈ ਵੀ ਹੈ ਜੀ।
ਠੀਕ ਹੈ ਜੀ। ਤੇ ਆ ਲਓ, ਚੈੱਕ ਕਰੋ, ਲਾਈਟ ਵਾਲਾ ਗਿਆ। ਠੀਕ ਹੈ ਜੀ।
ਇਹ ਲਾਈਟ ਵਾਲਾ ਬੂਟ ਹੈ ਜੀ,
ਠੀਕ ਹੈ ਜੀ।
ਅੱਛਾ, ਸਾਰਿਆਂ 'ਚ ਹੀ ਇਹਨਾਂ 'ਚ ਜਿੰਨੇ ਵੀ ਆ ਜੈਲੀ ਸੋਲ ਨੇ, ਸਾਰਿਆਂ 'ਚ ਹੀ ਲਾਈਟ ਨੇ।
ਹਾਂਜੀ ਹਾਂਜੀ, ਸਾਰਾ ਲਾਈਟ ਸੋਲ ਹੈ ਜੀ।
ਚੈੱਕ ਕਰੋ ਜੀ, ਲਾਈਟਾਂ ਵਾਲੇ ਨੇ ਤੇ ਢਾਈ ਸੌ ਰੁਪਏ ਦਾ ਜੀ। ਤੇ ਬਾਜ਼ਾਰ 'ਚ ਤਾਂ ਲੋਕ ਰੋਲਾ ਪਾਉਂਦੇ ਆ ਕਿ ਜੀ ਅਸੀਂ ਪੰਜ ਸੌ ਦਾ ਦੇਵਾਂਗੇ ਜੀ, <laughs> ਕਿ ਪੰਜ ਪੰਜ ਸੌ ਦੇ, ਉਹ ਵੀ ਰੋਲਾ ਪਾ ਕੇ ਕਿ ਅਸੀਂ ਕੋਈ ਮਾਰਜਨ ਨਹੀਂ ਕਮਾਉਂਦੇ ਹੈ।
ਢਾਈ ਸੌ ਰੁਪਏ, ਢਾਈ ਸੌ ਰੁਪਏ ਆਪਾਂ ਬਿਨਾਂ ਪ੍ਰੋਫਿਟ ਤੋਂ ਦੇਣੇ ਆ ਜੀ।
ਤੇ ਆਹ ਚੈੱਕ ਕਰੋ ਜੀ, ਜਵਾਕ ਵੀ ਖੁਸ਼ ਹੋ ਜਾਣਗੇ।
ਹਾਂ ਦੇਖੋ,
ਆਹ ਚੈੱਕ ਕਰੋ ਲਾਈਟਾਂ, ਢਾਈ ਢਾਈ ਸੌ ਰੁਪਏ ਦੇ ਵਿੱਚ ਪੰਜ ਸੌ 'ਚ ਦੋ ਜੋੜੇ, ਸਰਦੀ ਸਰਦੀ ਪੂਰੀ ਘੈਂਟ ਲੰਘੂਗੀ।
ਹਾਂਜੀ, ਢਾਈ ਸੌ ਰੁਪਏ
ਤੇ ਬਾਈ ਵੈਰਾਈਟੀ ਤਾਂ ਇਹਨਾਂ ਕੋਲ ਬਹੁਤ ਪਈ ਆ ਅਲਮਾਰੀਆਂ ਦੇ ਵਿੱਚ, ਦੇਖੋ ਫੁੱਲ ਵੈਰਾਈਟੀ ਭਰੀ ਪਈ ਆ ਹਨਾ।
ਪੂਰੀ ਘੈਂਟ ਲੰਘੂ ਜੀ। ਆਹ ਦੇਖੋ, ਇੱਕ ਸਾਡੇ ਕੋਲ ਜੈਂਟਸ ਸਪੈਸ਼ਲ ਬੂਟ ਕੰਪਨੀ ਦੇ ਲਿਆ ਜੀ ਅਸੀਂ, ਇਹ ਸਾਢੇ ਤਿੰਨ ਸੌ ਰੁਪਏ ਦਾ ਦੇਵਾਂਗੇ ਜੀ, ਸਾਢੇ ਤਿੰਨ ਸੌ ਸਿਰਫ, ਬ੍ਰਾਂਡ।
ਤੇ ਠੀਕ ਹੈ ਜੀ, ਲਓ ਜੀ, ਸਿਰਫ ਹੀ ਸਾਢੇ ਤਿੰਨ ਸੌ ਦਾ। ਤੇ ਇਹ ਬ੍ਰਾਂਡ ਦਾ ਹੈਗਾ, ਇਹ ਬ੍ਰਾਂਡ ਹੈਗਾ ਤੇ ਲਾਈਟ weight, ਬਿਲਕੁਲ ਹੀ ਲਾਈਟ weight, ਸੌ ਗ੍ਰਾਮ ਵਜਨ ਹੋਊ ਇਹਦੇ 'ਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਲਾਈਟ ਵੇਟ ਜੀ। ਇਹ ਤੁਹਾਨੂੰ ਡਿਜ਼ਾਈਨ ਹੋਰ ਵੀ ਮਿਲ ਜਾਣਗੇ,
ਡਿਜ਼ਾਈਨ ਹੋਰ ਮਿਲ ਜਾਣਗੇ, ਉਹਦੇ ਵਾਸਤੇ ਤੁਹਾਨੂੰ ਦੁਕਾਨ ਤੇ ਵਿਜ਼ਿਟ ਮਾਰਨਾ ਪਊ। ਸਾਢੇ ਤਿੰਨ ਸੌ ਦਾ ਸਿੰਗਲ ਪੀਸ ਆ, ਹਜ਼ਾਰ ਦੇ ਤੁਹਾਨੂੰ ਤਿੰਨ ਦਵਾ ਦਿਆਂਗੇ, ਕੋਈ ਦਿੱਕਤ ਨਹੀਂ। ਤੁਸੀਂ ਵੀਡੀਓ ਸ਼ੇਅਰ ਕਰਕੇ ਆ ਜਿਓ।
ਹਾਂਜੀ ਦੇ ਦਾਂਗੇ ਜੀ।
ਹਜ਼ਾਰ ਦੇ ਤਿੰਨ, ਉਹ ਵੀ ਕੰਪਨੀ ਦੇ, ਠੀਕ ਹੈ ਜੀ।
ਹਾਂਜੀ ਹਾਂਜੀ, ਡਿਜ਼ਾਈਨ ਬਹੁਤ ਹੈ ਇਹਦੇ ਸਾਡੇ ਕੋਲ।
ਤੇ ਸਾਢੇ ਤਿੰਨ ਸੌ ਰੁਪਏ ਦਾ ਸਿੰਗਲ ਪੀਸ। ਤੇ ਲਓ ਜੀ, ਡਿਜ਼ਾਈਨ ਬਹੁਤ ਨੇ। ਤੇ ਇੱਧਰ ਆ ਬੱਚਿਆਂ ਦੀ ਹੋਰ ਬਹੁਤ ਸਾਰੀ ਵੈਰਾਈਟੀ ਲੱਗੀ ਪਈ ਆ।
ਇਹ ਬੱਚੇ ਦੀ ਵੈਰਾਈਟੀ ਆ ਗਈ, ਸੈਂਡਲ ਆ ਗਏ ਜੀ ਦੋ ਸੌ ਰੁਪਏ 'ਚ ਜੀ।
ਹੂੰ
ਇਹ 'ਚ ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦਾ ਮਿਲਣਗੇ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ।
ਆ ਲਓ ਜੀ। ਹੂੰ ਇਹ ਟਰੰਕਾਂ ਵਾਲੀ ਗਲੀ ਹੈਗੀ, ਠੀਕ ਹੈ ਜੀ, ਨਿਊ ਮਾਰਕੀਟ 'ਚ ਕਪਿਲ ਦੀ ਹੱਟੀ।
ਟਰੰਕ ਵਾਲੀ ਗਲੀ ਹੈ ਜੀ, ਕਪਲ ਦੀ ਹੱਟੀ।
ਨੰਬਰ ਸਕਰੀਨ ਦੇ ਉੱਤੇ ਪਾਇਆ ਹੋਇਆ, ਜੇਕਰ ਨਹੀਂ ਸਮਝ ਆਉਂਦੀ ਤਾਂ ਫੋਨ ਲਾ ਲਿਓ, ਲੋਕੇਸ਼ਨ ਸਮਝਾ ਦੇਣਗੇ। ਨੇੜੇ ਤੇੜੇ ਹੋਣਗੇ ਤਾਂ ਇੱਕ ਮੁੰਡਾ ਤੁਹਾਨੂੰ ਆ ਕੇ ਵੀ ਲੈ ਜੂ, ਕੋਈ ਦਿੱਕਤ ਨਹੀਂ ਹੈਗੀ।
ਆ ਲਓ ਜੀ, ਕਿੰਨੇ ਬਾਥਰੂਮ ਚੱਪਲ ਦੇਵਾਂਗੇ ਜੀ, ਸਲੀਪਰ ਸਾਡੇ ਕੋਲੇ ਕੰਪਨੀ ਦਾ ਜੀ, ਸੌ ਰੁਪਏ ਦੇਵਾਂਗੇ, ਸੌ ਰੁਪਏ ਦੇ ਦਾਂਗੇ ਜੀ।
ਤੇ ਆ ਠੀਕ ਹੈ ਜੀ, ਇਹ ਸੌ ਰੁਪਏ ਦਾ ਜੀ। ਲੈ ਜੀ, ਜਿਹੜੀ ਪਹਿਲਾਂ ਦਿਖਾਉਣ ਵਾਲੀ, ਜਿਹੜੇ ਲੋਕ ਹਾਈਲਾਈਟ ਕਰਦੇ ਉਹ ਆਪਾਂ ਲਾਸਟ ਤੇ ਦਿਖਾ ਰਹੇ ਆ, ਸਿਰਫ ਹੀ ਸੌ ਰੁਪਏ ਦੀ ਚੱਪਲ। ਤੇ ਇਹ ਦੁਕਾਨਦਾਰ ਪਹਿਲਾਂ ਦਿਖਾਉਂਦਾ ਵੀਡੀਓ 'ਚ ਗਿਆ ਸੌ ਰੁਪਏ ਦੀ, ਇਹਨੂੰ ਦਿਖਾ ਕੇ ਬੁਲਾ ਕੇ ਤੁਹਾਨੂੰ ਪੰਜ ਸੌ ਸੱਤ ਸੌ ਵਾਲੀਆਂ ਆਈਟਮਾਂ ਵੇਚ ਦਿੰਦਾ।
ਹਾਂ ਲਓ ਜੀ, ਲਓ ਜੀ, ਆਹ ਵੀ ਸੌ ਰੁਪਏ ਦੇਵਾਂਗੇ ਜੀ।
ਅੱਛਾ, ਆ ਵੀ ਸੌ ਰੁਪਏ ਦੀ। ਲੈ ਜੀ, ਪੂਰੀ ਘੈਂਟ ਗੱਲਬਾਤ ਹੈ ਕਿ ਰੰਗ ਹੋਰ ਮਿਲ ਜਾਣਗੇ, ਕੋਈ ਲੋਟ ਦਾ ਨਹੀਂ, ਸਾਰਾ ਫਰੈਸ਼ ਦਾ ਸਟਾਕ ਆ।
ਹਾਂਜੀ, ਇਹ 'ਚ ਰੰਗ ਹੋਰ ਮਿਲ ਜਾਣਗੇ ਜੀ, ਫਰੈਸ਼ ਮਾਲ ਜੀ।
ਤੇ ਬਹੁਤ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਮੇਰੀ ਮੰਨ ਲਓ ਜਦੋਂ ਦੀ ਸੁਰਤ ਹੈ ਕਿ ਤੁਸੀਂ ਕੰਮ ਕਰਦੇ ਹੋ, ਬਹੁਤ ਟਾਈਮ ਹੋ ਗਿਆ ਨਾ, ਚਾਲੀ ਸਾਲ ਹੋ ਗਏ ਜੀ।
ਹਾਂਜੀ ਹਾਂਜੀ, ਸਾਨੂੰ ਚਾਲੀ ਸਾਲ ਹੋ ਗਏ ਜੀ।
ਤੇ ਕੋਈ ਇਹ ਨਹੀਂ ਹੈਗਾ ਕਿ ਅੱਜ ਕੰਮ ਕਰ ਲਿਆ ਤੇ ਕੱਲ ਨੂੰ ਤੁਸੀਂ ਵੀਡੀਓ ਦੇਖ ਕੇ ਆਉਂ ਤਾਂ ਇੱਥੇ ਨਿਬੜਿਆ ਪਿਆ ਕੰਮ, ਪੱਕਾ ਹੋਊਗਾ।
ਹਾਂਜੀ, ਚਾਈਨਾ ਸਲੀਪਰ ਸਾਡੇ ਕੋਲ ਮਿਲਣਗੇ ਜੀ ਡੇਢ ਸੌ ਰੁਪਏ 'ਚ ਜੀ।
ਅੱਛਾ ਜੀ, ਅੱਛਾ ਇਹ ਡੇਢ ਸੌ ਰੁਪਏ ਦਾ ਜੀ ਚਾਈਨਾ ਸਲੀਪਰ ਵੱਜਦਾਗਾ।
ਹਾਂਜੀ ਹਾਂਜੀ ਹਾਂਜੀ,
ਆ ਲਓ ਜੀ, ਚੈੱਕ ਕਰ ਲਓ, ਐਮ ਆਰ ਪੀ ਚਾਰ ਸੌ ਨੜਿਨਵੇਂ ਰੁਪਏ ਆ, ਪਰ ਤੁਹਾਨੂੰ ਮਿਲਣਾ ਕਿੰਨੇ ਦਾ? ਸਿਰਫ ਡੇਢ ਸੌ ਰੁਪਏ ਦਾ।
ਡੇਢ ਸੌ ਰੁਪਏ ਦੇਵਾਂਗੇ ਜੀ,
ਆ ਲਓ ਜੀ, ਡੇਢ ਸੌ ਡੇਢ ਸੌ ਦੀਆਂ ਇਹੋ ਜਿਹੀਆਂ ਵੈਰਾਈਟੀਆਂ ਮਿਲਣਗੀਆਂ, ਸੌ ਪਰਸੈਂਟ ਸ਼ੋਰ ਆ ਕਿ ਮਿਲਣਗੀਆਂ। ਇਹਨਾਂ ਕੋਲੇ ਪੱਕੀਆਂ ਡਿਸਪਲੇ 'ਚ ਲੱਗੀਆਂ ਹੋਈਆਂ, ਕੋਈ ਦਿਖਾਉਣ ਵਾਲਾ ਕੰਮ ਨਹੀਂ।
ਪੱਕੀਆਂ ਡਿਸਪਲੇ ਲੱਗੀਆਂ ਹੋਈਆਂ ਜੀ।
ਜਿਹੜੀ ਤੁਹਾਨੂੰ ਚੀਜ਼ ਪਸੰਦ ਆ ਗਈ, ਐਂਡ ਤੇ ਇੱਕ ਡਿਸਪਲੇ ਲੱਗੀ ਹੋਈ ਹੈ, ਜਿਹੜੀ ਚੀਜ਼ ਪਸੰਦ ਆ ਗਈ ਚੱਕ ਕੇ ਲੈ ਜਾਓ। ਕੋਈ ਡੇਢ ਸੌ ਦੀ ਆ, ਕੋਈ ਸੌ ਦੀ ਆ, ਢਾਈ ਸੌ ਦਾ ਐਂਡ ਹੀ ਹੈ ਇਹਨਾਂ ਕੋਲੇ ਹਨਾ ਸਲੀਪਰ ਸੈਂਡਲਾਂ ਦੇ ਵਿੱਚ। ਤੇ ਬੂਟ ਵੀ ਕੋਈ ਬਾਹਲੇ ਮਹਿੰਗੇ ਨਹੀਂ ਹੈਗੇ, ਸਾਢੇ ਤਿੰਨ ਸੌ ਦਾ ਬੂਟ ਆ, ਕੋਈ ਚਾਰ ਸੌ ਦਾ ਹੋਊ ਹੱਦ।
ਹਾਂਜੀ, ਨਹੀਂ ਬਸ ਸਾਢੇ ਤਿੰਨ ਸੌ ਜੀ, ਚਾਰ ਸੌ ਲੈਣਾ ਨਹੀਂ ਆਪਾਂ ਜੀ।
ਅੱਛਾ, ਸਾਢੇ ਤਿੰਨ ਸੌ ਹੀ ਆ। ਅੱਛਾ, ਸਾਢੇ ਤਿੰਨ ਸੌ ਦੇ ਜਿਹੜਾ ਮਰਜ਼ੀ ਸ਼ੂਜ਼ ਲੈ ਲਿਓ, ਸਪੋਰਟਸ ਲੇਡੀਜ਼ ਲੈ ਲਿਓ, ਜੈਂਟਸ ਲੈ ਲਿਓ, ਉਹ ਵੈਰਾਈਟੀ ਤੁਹਾਨੂੰ ਇੱਥੇ ਆ ਕੇ ਦਿਖਾਉਣਗੇ ਹਨਾ ਜੀ।
ਹਾਂਜੀ ਹਾਂ ਹਾਂ, ਪੰਜਾਬੀ ਜੁੱਤੀ ਦੇ ਕਲਰ ਕਲਰ ਹੋਰ ਮਿਲ ਜਾਣਗੇ ਜੀ।
ਠੀਕ ਹੈ ਜੀ, ਕਲਰ ਕਲੈਕਸ਼ਨ ਤਾਂ ਬਹੁਤ ਜ਼ਿਆਦਾ ਪਈ ਹੈ ਇਹਦੇ ਵਿੱਚ, ਮੈਂ ਦੇਖ ਰਿਹਾ ਹੈਗਾ।
ਆਹ ਦੇਖੋ ਜੀ,
ਆ ਲਓ।
ਆਹ ਦੇਖੋ ਜੀ, ਗੋਲਡਨ ਆ ਗਿਆ ਜੀ, ਦੋ ਸੌ ਰੁਪਏ।
ਅੱਛਾ, ਤੇ ਇਹ ਇਸੇ ਰੇਟ 'ਚ ਦੋ ਸੌ 'ਚ।
ਹਾਂਜੀ ਹਾਂਜੀ ਹਾਂਜੀ, ਦੋ ਸੌ ਰੁਪਏ ਜੀ।
ਆ ਲਓ ਜੀ, ਲੈ ਵੀ ਵੀਡੀਓ ਤੁਹਾਨੂੰ ਦਿਖਾਤਾ। ਦੁਕਾਨ 'ਚ ਐਂਟਰ ਹੁੰਦੇ ਸਾਰ ਨਾ ਖੱਬੇ ਹੱਥ ਜਿਹੜਾ ਲੱਗਿਆ ਹੋਇਆ ਕਾਊਂਟਰ ਆ, ਉਹ ਸਿਰਫ ਦੋ ਸੌ ਰੁਪਏ ਦਾ ਹੈਗਾ।
ਸੂਟਾਂ ਦੇ ਰੰਗ ਸਾਰੇ ਤਕਰੀਬਨ ਮਿਲਣਗੇ ਜੀ।
ਐਂਟਰ ਹੋਣ ਲੱਗੇ ਖੱਬੇ ਸਾਰ।
ਪੀਚ ਕਲਰ ਜੀ,
ਆ ਲਓ ਜੀ, ਆ ਲਓ, ਪੀਚ ਕਲਰ ਦੇ ਵਿੱਚ ਸਿਰਫ ਦੋ ਸੌ ਰੁਪਏ 'ਚ। ਸਾਈਜ਼, ਕਲਰ, ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ, ਆ ਚੈੱਕ ਕਰ ਲਓ, ਆ ਲੱਗੇ ਹੋਏ ਨੇ।
ਆਹ ਦੇਖੋ
ਜੇ ਹੁਣ ਸੋਫੇ ਤੇ ਬਿਠਾ ਕੇ ਇਹੀ ਚੀਜ਼ ਦਿਖਾਉਣੀ ਹੋਵੇ, ਸੱਤ ਸੌ ਅੱਠ ਸੌ ਰੁਪਿਆ ਤੇ ਪੰਜ ਸੌ ਦਾ ਨੋਟ ਤਾਂ ਕਿਧਰੇ ਗਿਆ ਹੀ ਨਹੀਂ ਹਨਾ।
ਪੰਜ ਸੌ ਰੁਪਏ ਜੀ। ਹਾਂ, ਸੱਤ ਅੱਠ ਸੌ ਰੁਪਏ ਲੈਣਾ ਗਿਆ ਹੀ ਨਹੀਂ। ਹਾਂਜੀ,
ਤੇ ਇਹੀ ਸੋਫੇ ਤੇ ਬਿਠਾ ਕੇ ਦਿਖਾਉਣਾ ਹੋਵੇ, ਪਰ ਇੱਥੇ ਕੀ ਆ, ਇਹਨਾਂ ਨੇ ਪਰਮਾਨੈਂਟ ਇੱਕ ਤਰ੍ਹਾਂ ਦੀ ਸੇਲ ਲਾ ਰੱਖੀ ਆ। ਹਰ ਵਕਤ ਤੁਹਾਨੂੰ ਫਰੈਸ਼ ਸਟਾਕ ਮਿਲੂ, ਹਰ ਵਕਤ ਵਿਕਦਾ ਰਹਿੰਦਾ ਗਾ ਨਾ।
ਆਹ ਦੇਖੋ ਓਪਨ ਵੈਲੀ ਜੀ।
ਲਓ ਜੀ। ਅੱਛਾ।
ਫਰੈਸ਼ ਦਾ ਸੋਲ ਜੀ ਥੱਲੇ।
ਇਹਦਾ ਕੁਆਲਿਟੀ ਬਹੁਤ ਸੋਹਣੀ ਹੈਗੀ, ਇਹ ਵੀ ਦੋ ਸੌ ਰੁਪਏ ਚ।
ਫਰੈਸ਼ ਸੋਲ ਜੀ, ਇਹ ਵੀ ਦੋ ਸੌ ਰੁਪਏ ਦਵਾਂਗੇ ਜੀ।
ਅੱਛਾ, ਇਹ ਵੀ ਦੋ ਸੌ ਰੁਪਏ ਚ ਦੇਣੀ ਆ। ਲਓ ਜੀ, ਬਾਈ ਨੂੰ ਘੈਂਟ ਕੰਮ ਕਰਿਆ ਹੋਇਆ, ਚਾਲੀ ਸਾਲ ਹੋ ਗਏ ਕਪਿਲ ਦੀ ਹੱਟੀ ਆ।
ਹਾਂਜੀ,
ਨਿਊ ਮਾਰਕੀਟ ਜਦੋਂ ਐਂਟਰੀ ਉਹ ਕਰਦੇ ਆ ਆਪਾਂ, ਆ ਕਿਹੜਾ ਬਾਜ਼ਾਰ ਵੱਜਦਾ ਜੀ ਇੱਧਰਲਾ?
ਟਰੰਕ ਵਾਲੀ ਗਲੀ ਜੀ, ਇੱਧਰ ਚੌਂਕ ਚੋਂ।
ਟਰੰਕ ਵਾਲੀ ਗਲੀ ਚੌਂਕ ਦੇ ਵਿੱਚੋਂ, ਭਗਤ ਸਿੰਘ ਚੌਂਕ 'ਚ ਜਦੋਂ ਐਂਟਰੀ ਕਰਦੇ ਆ, ਬਸ ਇਹਨਾਂ ਹੀ ਵੜਨ ਸਾਰੀ ਦੁਕਾਨ ਆ, ਬਾ ਪੰਜ ਚਾਰ ਦੁਕਾਨਾਂ ਛੱਡ ਕੇ। ਲਓ ਜੀ।
ਟਰਾਂਸਪੋਰਟ ਹੈ ਵੀ ਦੋ ਸੌ ਚ ਦੇਵਾਂਗੇ ਜੀ।
ਅੱਛਾ, ਇਹ ਵੀ ਦੋ ਸੌ ਰੁਪਏ ਚ।
ਹਾਂਜੀ ਹਾਂਜੀ, ਦੋ ਸੌ ਚ ਦੇਵਾਂਗੇ ਜੀ।
ਲਓ ਜੀ, ਦੋ ਦੋ ਸੌ ਰੁਪਏ ਚ ਇੰਨੀ ਜ਼ਿਆਦਾ ਵੈਰਾਈਟੀ ਮੈਨੂੰ ਨਹੀਂ ਲੱਗਦਾ। ਇਹਨਾਂ ਦਾ ਸਿੰਪਲੀ ਉਹ ਫੰਡਾ ਜਾ, ਇਹ ਨਹੀਂ ਹੈਗਾ ਕਿ ਤੁਸੀਂ ਆ ਕੇ ਕਹਤਾ ਕਿ ਬਾਈ ਵਿਆਹ ਵਾਸਤੇ ਦਿਖਾ ਦਿੱਤਾ ਤੁਹਾਨੂੰ, ਪੰਜ ਸੌ ਵਾਲੀ ਸੱਤ ਸੌ ਵਾਲੀ ਕਹਿ ਦੇਣਗੇ ਹਨਾ।
ਹਾਂ ਹਾਂ, ਨਹੀਂ ਨਹੀਂ, ਦੋ ਸੌ ਰੁਪਏ ਚ ਦੇਵਾਂਗੇ ਜੀ ਵੈਲੀ,
ਤੇ ਚਾਹੇ ਤੁਸੀਂ ਵਿਆਹ ਵਾਸਤੇ ਕਹਦੇ ਹੋ, ਚਾਹੇ ਘਰ ਵਾਸਤੇ ਆ ਕੇ ਕਹਦੇ, ਰੇਟ ਦੋ ਸੌ ਹੀ ਰਹਿਣਾ ਇਹਦਾ।
ਦੋ ਸੌ ਰੁਪਏ ਲਵਾਂਗੇ ਜੀ। ਹਾਂਜੀ,
ਤੇ ਆ ਲਓ ਜੀ, ਐਵੇਂ ਨਾ ਛਿੱਲ ਪਟਾ ਲਿਓ, ਵਿਆਹ ਪ੍ਰੋਗਰਾਮ ਆਉਂਦੇ ਹੈਗੇ ਹੁਣ ਹਨਾ, ਤੇ ਇਸ ਤਰ੍ਹਾਂ ਦੀ ਵੈਰਾਈਟੀ ਲੈ ਜਾਓ ਪਾ ਕੇ ਦੋ ਦੋ ਸੌ ਰੁਪਏ ਚ।
ਸਾਈਜ਼ ਸਾਰੇ ਮਿਲਣਗੇ ਜੀ। ਹਾਂਜੀ, ਰੋਜ਼ ਵੈਰਾਈਟੀ ਆਉਂਦੀ ਹੈ ਆਪਣੇ ਕੋਲ ਜੀ।
ਡੇਲੀ ਨਵੀਂ ਅਪਡੇਟ ਹੁੰਦੀ ਰਹਿੰਦੀ ਹੈ ਜੀ ਵੈਰਾਈਟੀ।
ਹਾਂਜੀ ਹਾਂ।
ਲਓ ਜੀ, ਫਟਾਫਟ ਵਿਜ਼ਿਟ ਮਾਰਿਓ ਇੱਕ ਵਾਰੀ ਇਹਨਾਂ ਕੋਲੇ। ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।